ਲੋਕਾਂ ਕੋਲ ਤਾਂ ਮੋਬਾਈਲ ਹੈ ਖੇਡਣ ਵਾਸਤੇ, ਪਰ ਇਹਦੇ ਕੋਲ ਧਾਰਮਿਕ ਗ੍ਰੰਥ ਨੇ। ਇਹ ਧਾਰਮਿਕ ਕਿਤਾਬਾਂ ਪੜ੍ਹਦਾ ਹੈ, ਧਾਰਮਿਕ ਗਿਆਨ ਬਟੋਰਦਾ ਹੈ। ਹੋਰ ਵੀ ਜਿੱਥੋਂ ਜਿੱਥੋਂ ਵੀ ਗਿਆਨ ਇਹਨੂੰ ਪ੍ਰਾਪਤ ਹੁੰਦਾ ਹੈ, ਇਹ ਲੈ ਕੇ ਆਉਂਦਾ ਹੈ ਤੇ ਸਿੱਖ ਸੰਗਤਾਂ ਦੇ ਰੂਬਰੂ ਕਰਦਾ ਹੈ। ਗੁਰੂ ਨਾਨਕ ਸਾਹਿਬ ਜੀ ਨੇ ਬਹੁਤ ਸਾਰੀਆਂ ਰਚਨਾਵਾਂ ਜਿਹੜੀਆਂ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜ ਹਨ, ਹੈ ਨਾ? ਉਹਨਾਂ ਵਿੱਚੋਂ ਕੁਝ ਬਾਣੀਆਂ ਦਾ ਜ਼ਿਕਰ ਕਰ ਸਕਦੇ ਹੋ ਵੀ ਗੁਰੂ ਨਾਨਕ ਸਾਹਿਬ ਨੇ ਆਹ ਆਹ ਬਾਣੀਆਂ ਦਰਜ ਕੀਤੀਆਂ ਸੀ?
ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੀ ਹਰਮਨ ਪਿਆਰੀ ਅਤੇ ਨਿਤਨੇਮ ਦੀ ਪਹਿਲੀ ਬਾਣੀ ਜਪਜੀ ਸਾਹਿਬ ਜੀ ਦੀ ਰਚਨਾ ਵੀ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨੇ ਕੀਤੀ ਸੀ।
ਉਹ ਕਿਹੜੀਆਂ ਚਿੱਠੀਆਂ, ਯਾਦ ਹੈ ਕੋਈ ਗੁਰਬਾਣੀ ਦੇ?
ਹਾਂਜੀ।
ਆਪ ਸੁਣਾ।
ਸ਼ਬਦ ਹਜ਼ਾਰੇ, ਮਾਝ ਮਹਲਾ ਪੰਜਵਾਂ, ਚੌਪਦੇ ਘਰ ਪਹਿਲਾ, ਇੱਕ ਓੰਕਾਰ ਸਤਿਗੁਰ ਪ੍ਰਸਾਦ। ਮੇਰਾ ਮਨ ਲੋਚੈ ਗੁਰ ਦਰਸ਼ਨ ਤਾਈ, ਬਿਲਪ ਕਰੇ ਚਾਤ੍ਰਿਕ ਕੀ ਨਿਆਈ। ਤ੍ਰਿਖਾ ਨ ਉਤਰੈ ਸਾਂਤ ਨ ਆਵੈ, ਬਿਨ ਦਰਸ਼ਨ ਸੰਤ ਪਿਆਰੇ ਜੀਓ। ਹਉ ਘੋਲ ਲੀਜਿਓ ਘੋਲ ਕਮਾਈ, ਗੁਰ ਦਰਸ਼ਨ ਸੰਤ ਪਿਆਰੇ ਜੀਓ। ਰਹਾਉ।
ਗੁਰੂ ਹਰਗੋਬਿੰਦ ਸਾਹਿਬ ਜੀ ਨੇ ਮੀਰੀ ਤੇ ਪੀਰੀ ਦਾ ਸਿਧਾਂਤ ਚਲਾਇਆ ਹੈ। ਉਹ ਮੀਰੀ ਪੀਰੀ ਦਾ ਸਿਧਾਂਤ ਕੀ ਸੀ?
ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੀ ਸ਼ਹੀਦੀ ਤੋਂ ਬਾਅਦ ਗੁਰੂ ਜੀ ਨੇ ਜ਼ਬਰ ਅਤੇ ਜ਼ੁਲਮ ਦੇ ਖਿਲਾਫ ਆਵਾਜ਼ ਉਠਾਈ ਅਤੇ ਸ਼ਸਤਰਧਾਰੀ ਹੋਣ ਦਾ ਸਾਰੇ ਖਾਲਸਾ ਪੰਥ ਨੂੰ ਹੁਕਮ ਦਿੱਤਾ। ਅਤੇ ਗੁਰੂ ਸਾਹਿਬ ਜੀ ਨੇ ਕਿਹਾ ਸੀ ਕਿ ਅੱਜ ਤੋਂ ਬਾਅਦ ਮੇਰੀ ਭੇਟਾ ਚੰਗੀ ਜਵਾਨੀ ਅਤੇ ਤਿੱਖਾ ਸ਼ਸਤਰ ਹੋਵੇਗੀ। ਅਤੇ ਇਸ ਲਈ ਤੁਸੀਂ ਸੰਗਤਾਂ ਨੂੰ ਉਹਨਾਂ ਨੇ ਹੁਕਮ ਕੀਤਾ ਕਿ ਤੁਸੀਂ ਭੇਟਾ ਵਿੱਚ ਘੋੜੇ ਅਤੇ ਸ਼ਸਤਰ ਅਤੇ ਜਵਾਨੀਆਂ ਭੇਟ ਕਰੋ।
ਆਹ, ਵਾਹ, ਕਿਆ ਬਾਤ ਹੈ। ਮੀਰੀ ਪੀਰੀ ਦਾ ਸਿਧਾਂਤ ਕੀ ਸੀ, ਯਾਦ ਹੈ?
ਹਾਂਜੀ, ਗੁਰੂ ਸਾਹਿਬ ਜੀ ਨੇ ਦੋ ਤਲਵਾਰਾਂ ਪਹਿਨੀਆਂ ਸਨ, ਮੀਰੀ ਅਤੇ ਪੀਰੀ ਦੀ। ਇੱਕ ਦਾ ਅਰਥ ਸੀ ਪਾਤਸ਼ਾਹੀ ਅਤੇ ਇੱਕ ਦਾ ਸੀ ਰਾਜਨੀਤਿਕ।
ਰਾਜਨੀਤਿਕ।
ਅਤੇ ਮੀਰੀ ਪੀਰੀ ਦਾ ਜੋ ਸੰਬੰਧ ਹੈ, ਇਹ ਆਪਾਂ ਸ਼੍ਰੀ ਹਰਿਮੰਦਰ ਸਾਹਿਬ ਅਤੇ ਸ਼੍ਰੀ ਅਕਾਲ ਤਖਤ ਸਾਹਿਬ ਨਾਲ ਵੀ ਜੁੜਦਾ ਹੈ। ਜਦੋਂ ਆਪਾਂ ਸ਼੍ਰੀ ਹਰਿਮੰਦਰ ਸਾਹਿਬ ਬੈਠਦੇ ਹਾਂ ਦਰਬਾਰ ਸਾਹਿਬ ਦੇ ਵਿੱਚ, ਤਾਂ ਸਾਨੂੰ ਅਕਾਲ ਤਖਤ ਦੇ ਸਾਹਿਬ ਜੀ ਦੇ ਦਰਸ਼ਨ ਨਹੀਂ ਹੁੰਦੇ। ਵਾਹ। ਕਿਉਂ? ਕਿਉਂਕਿ ਗੁਰੂ ਸਾਹਿਬ ਜੀ ਨੇ ਕਿਹਾ ਸੀ ਕਿ ਜਦੋਂ ਆਪਾਂ ਅਕਾਲ ਪੁਰਖ ਮਹਾਰਾਜ ਜੀ ਦੇ ਕੀਰਤਨ ਸੁਣਨ ਡਏ ਹਾਂ ਜਾਂ ਕਰਨ ਡਏ ਹਾਂ, ਤੇ ਆਪਾਂ ਨੂੰ ਆਪਣੇ ਮਨ ਦੇ ਅੰਦਰ ਰਾਜਨੀਤਿਕ ਵਿਚਾਰ ਨਹੀਂ ਆਉਣੇ ਚਾਹੀਦੇ।
ਇਸ ਕਰਕੇ ਅਕਾਲ ਤਖਤ ਦੇ ਦਰਸ਼ਨ ਨਹੀਂ ਹੁੰਦੇ ਕਿ ਸਾਡੇ ਮਨਾਂ 'ਚ ਰਾਜਨੀਤੀ ਨਹੀਂ ਆਉਣੀ ਚਾਹੀਦੀ।
ਹਾਂਜੀ।
ਇਹ ਅਕਾਲ ਤਖਤ ਦੀ ਬਣਾਵਟ ਦੀ ਗੱਲ ਕਰ ਰਹੇ ਤੁਸੀਂ?
ਹਾਂਜੀ।
ਤੇ ਉਸ ਤੋਂ ਬਾਅਦ ਅਕਾਲ ਤਖਤ ਸਾਹਿਬ ਤੋਂ ਦਰਬਾਰ ਸਾਹਿਬ ਦੇ ਦਰਸ਼ਨ ਕਿਉਂ ਹੁੰਦੇ ਆ?
ਕਿਉਂਕਿ ਉਹ ਇਸ ਲਈ, ਕਿਉਂਕਿ ਗੁਰੂ ਸਾਹਿਬ ਜੀ ਨੇ ਕਿਹਾ, ਗੁਰੂ ਸਾਹਿਬ ਜੀ ਦਾ ਮੰਨਣਾ ਸੀ ਕਿ ਜੇ ਆਪਾਂ ਜਦੋਂ ਰਾਜਨੀਤਿਕ ਵਿਚਾਰ ਕਰਦੇ ਹਾਂ, ਤਾਂ ਆਪਾਂ ਵਾਹਿਗੁਰੂ ਨੂੰ ਹਾਜ਼ਰ ਨਾਜ਼ਰ ਸਮਝ ਕੇ ਜਦੋਂ ਇਹ ਕਰਦੇ ਹਾਂ, ਤੇ ਸਾਡੇ ਤੋਂ ਫਿਰ ਕੋਈ ਗਲਤੀ ਨਹੀਂ ਹੋਣੀ ਚਾਹੀਦੀ ਕਿ ਆਪਾਂ ਇਨਸਾਫ, ਜੋ ਸੱਚ ਹੈ ਉਹਨੂੰ ਸੱਚ ਕਹਿਣਾ ਹੈ, ਜੋ ਬੁਰਾ ਹੈ ਉਹ ਬੁਰਾ ਮੰਨਣਾ।
ਨੌਵੇਂ ਪਾਤਸ਼ਾਹ ਜੀ ਨੇ ਸ਼ਲੋਕ ਲਿਖੇ ਹੈ ਨਾ, ਉਹ ਸ਼ਲੋਕ ਕਿੱਥੇ ਕੁ ਜਾ ਕੇ ਦਰਜ ਨੇ, ਪਤਾ ਕੁਛ?
ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸ਼ਲੋਕ 1428 ਅੰਗ ਤੋਂ ਸ਼ੁਰੂ ਹੁੰਦੇ ਆ ਨਾ, ਸ਼ਲੋਕ ਮਹਲਾ ਨੌਵਾਂ। ਇਹ ਭੋਗ ਦੇ ਸ਼ਲੋਕ ਹਨ, 57 ਸ਼ਲੋਕ ਹਨ ਟੋਟਲ।
ਕੋਈ ਪੰਜ ਸ਼ਲੋਕ ਸੁਣਾ ਦਿਓ।
ਗੁਣ ਗੋਬਿੰਦ ਗਾਇਓ ਨਹੀਂ, ਜਨਮ ਅਕਾਰਥ ਕੀਨ, ਕਹੋ ਨਾਨਕ ਹਰ ਭਜ ਮਨਾ, ਜਿਹ ਬਿਧ ਜਲ ਕੋ ਮੀਨ।
ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਜੁੜੇ ਹੋ Surkhab Tv ਨਾਲ, ਮੈਂ ਹਾਂ ਗੁਰਦਿਆਲ ਸਿੰਘ। ਤੇ ਪਿਛਲੇ ਸਮੇਂ ਆਪਾਂ ਇੱਕ ਵੀਡੀਓ ਚਲਾਈ ਸੀ, ਕਾਕੇ ਵਿਸ਼ਾਲਪ੍ਰੀਤ ਸਿੰਘ ਨੂੰ ਤੁਹਾਨੂੰ ਮਿਲਾਇਆ ਸੀ। ਵਿਸ਼ਾਲਪ੍ਰੀਤ ਗੁਰਮਤਿ ਦਾ Google ਬॉय ਨਾਂ ਦੇ ਨਾਲ ਜਾਣਿਆ ਜਾਂਦਾ ਹੈ ਤੇ ਬਹੁਤ ਸਾਰੀ ਵੱਡੀ ਜਾਣਕਾਰੀ ਇਹਨਾਂ ਕੋਲੋਂ ਆਪਾਂ ਇਕੱਠੀ ਕੀਤੀ ਸੀ ਗੁਰਬਾਣੀ ਦੇ ਵਿੱਚੋਂ, ਕੁਝ ਹੋਰ ਸਿੱਖ ਇਤਿਹਾਸ ਦੇ ਵਿੱਚੋਂ। ਅੱਜ ਕੁਝ ਹੋਰ ਗੱਲਾਂ ਬਾਤਾਂ ਕਰਦੇ ਹਾਂ ਤੇ ਵਿਸ਼ਾਲ ਦੇ ਨਾਲ ਆਪਾਂ ਪਾਉਣੇ ਫਤਿਹ ਸਾਂਝ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ। ਵਿਸ਼ਾਲ ਜੀ, ਫਿਰ ਠੀਕ ਠਾਕ ਹੋ ਪਹਿਲਾਂ?
ਹਾਂਜੀ ਵਾਹਿਗੁਰੂ ਜੀ।
ਪਿਛਲੇ ਐਪੀਸੋਡ ਦੇ ਵਿੱਚ ਆਪਾਂ ਗੁਰਬਾਣੀ ਬਾਰੇ ਬਹੁਤ ਸਾਰੀਆਂ ਗੱਲਾਂ ਕੀਤੀਆਂ। ਅੱਜ ਫਿਰ ਨਵਾਂ ਸਾਨੂੰ ਕੀ ਸੁਣਾ ਰਹੇ ਹੋ?
ਅੱਜ ਵਾਹਿਗੁਰੂ ਜੀ, ਵਾਹਿਗੁਰੂ ਜੀ ਦੀ ਕਿਰਪਾ ਸਦਕਾ ਜੋ ਤੁਸੀਂ ਪੁੱਛੋ, ਅਕਾਲ ਪੁਰਖ ਮਹਾਰਾਜ ਜੀ ਦੀ ਕਿਰਪਾ ਸਦਕਾ ਮੈਂ ਹਾਜ਼ਰ।
ਅੱਛਾ ਅੱਛਾ। ਸਭ ਤੋਂ ਪਹਿਲਾਂ ਨਾ ਆਪਾਂ ਗੁਰੂ ਨਾਨਕ ਸਾਹਿਬ ਬਾਰੇ ਗੱਲਬਾਤ ਕਰਦੇ ਹਾਂ ਨਾ। ਗੁਰੂ ਨਾਨਕ ਸਾਹਿਬ ਦਾ ਮੁੱਢਲੇ ਜੀਵਨ ਦੀ ਜੇ ਛੋਟੀ ਜਿਹੀ ਝਲਕ ਪਾਉਣੀ ਹੋਵੇ ਤੇ ਕਿਸ ਤਰ੍ਹਾਂ ਪਾਓਗੇ?
ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦਾ ਜਨਮ ਰਾਏ ਭੋਏ ਦੀ ਤਲਵੰਡੀ ਸ਼੍ਰੀ ਨਨਕਾਣਾ ਸਾਹਿਬ ਪਾਕਿਸਤਾਨ ਵਿਖੇ ਹੋਇਆ ਸੀ ਅਤੇ ਉਹਨਾਂ ਦਾ ਜਨਮ 1469 ਈਸਵੀ 15 ਮਾਰਚ ਨੂੰ ਹੋਇਆ ਸੀ। ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਸਿੱਖ ਪੰਥ ਦੇ ਪਹਿਲੇ ਗੁਰੂ ਸਨ ਅਤੇ ਉਹਨਾਂ ਨੂੰ ਆਪਾਂ ਸਿੱਖ ਪੰਥ ਦੇ ਬਾਨੀ ਦੇ ਨਾਮ ਨਾਲ ਵੀ ਜਾਣਦੇ ਹਾਂ। ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਪਿਤਾ ਜੀ ਦਾ ਨਾਮ ਭਾਈ ਮਹਿਤਾ ਕਾਲੂ ਸੀ ਅਤੇ ਮਾਤਾ ਜੀ ਦਾ ਨਾਮ ਮਾਤਾ ਤ੍ਰਿਪਤਾ ਦੇਵੀ ਸੀ। ਠੀਕ। ਉਹਨਾਂ ਦੀ ਇੱਕ ਵੱਡੇ ਭੈਣ ਜੀ ਵੀ ਸੀ ਜੋ ਉਹਨਾਂ ਤੋਂ 7 ਸਾਲ ਵੱਡੇ ਸਨ। ਉਹਨਾਂ ਦੇ ਭੈਣ ਜੀ ਦਾ ਨਾਮ ਸੀ ਬੀਬੀ ਨਾਨਕੀ ਜੀ।
ਜੀ।
ਅਤੇ ਉਹਨਾਂ ਨੇ ਜੋ ਲੋਕ ਭਰਮ ਦੇ ਵਿੱਚ ਉਲਝੇ ਪਏ ਸੀ, ਉਹਨਾਂ ਨੂੰ ਸੱਚੇ ਰਾਹ 'ਤੇ ਪਾਉਣ ਲਈ ਅਤੇ ਅਕਾਲ ਪੁਰਖ ਨਾਲ ਜੋੜਨ ਲਈ ਚਾਰ ਉਦਾਸੀਆਂ ਕੀਤੀਆਂ ਅਤੇ ਉਹਨਾਂ ਦੇ ਨਾਲ ਉਹਨਾਂ ਦਾ ਇੱਕ ਸਾਥੀ ਭਾਈ ਮਰਦਾਨਾ ਜੀ ਵੀ ਨਾਲ ਰਿਹਾ ਸੀ, ਜੋ ਉਹਨਾਂ ਦੇ ਨਾਲ ਸਭ ਤੋਂ ਜ਼ਿਆਦਾ ਸਮਾਂ ਗੁਰੂ ਸਾਹਿਬ ਜੀ ਦੇ ਨਾਲ ਰਿਹਾ ਸੀ, ਉਹਨੂੰ ਬਤੀਤ ਕਰਨ ਦਾ ਮੌਕਾ ਮਿਲਿਆ ਸੀ।
ਜੀ। ਅੱਛਾ, ਗੁਰੂ ਨਾਨਕ ਸਾਹਿਬ ਜੀ ਨੇ ਬਹੁਤ ਸਾਰੀਆਂ ਰਚਨਾਵਾਂ ਜਿਹੜੀਆਂ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜ ਹਨ, ਹਨਾ? ਉਹਨਾਂ ਵਿੱਚੋਂ ਕੁਝ ਬਾਣੀਆਂ ਦਾ ਜ਼ਿਕਰ ਕਰ ਸਕਦੇ ਹੋ ਵੀ ਗੁਰੂ ਨਾਨਕ ਸਾਹਿਬ ਨੇ ਆਹ ਆਹ ਬਾਣੀਆਂ ਦਰਜ ਕੀਤੀਆਂ ਸੀ?
ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੀ ਹਰਮਨ ਪਿਆਰੀ ਅਤੇ ਨਿਤਨੇਮ ਦੀ ਪਹਿਲੀ ਬਾਣੀ ਜਪਜੀ ਸਾਹਿਬ ਜੀ ਦੀ ਰਚਨਾ ਵੀ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨੇ ਕੀਤੀ ਸੀ।
ਅੱਛਾ, ਉਹ ਜਿਹੜੀ ਸਿੱਧਾਂ ਨਾਲ ਗੱਲਬਾਤ ਹੁੰਦੀ ਗੁਰੂ ਨਾਨਕ ਸਾਹਿਬ ਦੀ, ਹਨਾ, ਸਿੱਧ ਗੋਸ਼ਟੀ ਪਤਾ?
ਹਾਂਜੀ।
ਉਹਦੇ ਵਿੱਚ ਕੁਝ ਸਿੱਧਾਂ ਦੇ ਨਾਲ ਜਿਹੜੀ ਜਿਹੜੀ ਗੱਲਬਾਤ ਹੋਈ, ਕੋਈ ਇਤਿਹਾਸ ਬਾਰੇ, ਇਤਿਹਾਸ ਦੇ ਵਿੱਚੋਂ ਜੇ ਆਪਾਂ ਸੁਣਨਾ ਹੋਵੇ ਤੇ ਸਿੱਧਾਂ ਦੇ ਨਾਲ ਗੁਰੂ ਨਾਨਕ ਸਾਹਿਬ ਦੀ ਕਿਹੜੀ ਗੱਲਬਾਤ ਹੋਈ?
ਉੱਥੇ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਗੋਰਖਮੱਤਾ ਉੱਥੇ ਪਹੁੰਚੇ ਸੀ ਅਤੇ ਉੱਥੇ ਉਹਨਾਂ ਨੇ ਸਿੱਧਾਂ ਨੂੰ ਗਿਆਨ ਦਿੱਤਾ ਸੀ ਅਤੇ ਸਿੱਧਾਂ ਨੇ ਜੋ ਜੋ ਉਹਨਾਂ ਨੂੰ ਸਵਾਲ ਪੁੱਛੇ, ਉਹਨਾਂ ਦੇ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨੇ ਪੂਰੇ ਸੰਤੁਸ਼ਟੀ ਭਰੇ ਜਵਾਬ ਦਿੱਤੇ ਅਤੇ ਫਿਰ ਗੋਰਖਮੱਤਾ ਦਾ ਨਾਮ ਬਦਲ ਕੇ ਨਾਨਕ ਮੱਤਾ ਨਾਮ ਉਸ ਜਗ੍ਹਾ ਦਾ ਰੱਖਿਆ ਗਿਆ ਸੀ।
ਨਾਨਕ ਮੱਤਾ ਰੱਖਿਆ। ਅੱਛਾ, ਕੁਝ ਸਵਾਲ ਯਾਦ ਹੋਣਗੇ ਜਿਹੜੇ ਸਿੱਧਾਂ ਨੇ ਗੁਰੂ ਨਾਨਕ ਸਾਹਿਬ ਨੂੰ ਕੀਤੇ, ਕੁਝ ਯਾਦ ਹੈ ਕਿ ਨਹੀਂ? ਨਹੀਂ ਯਾਦ? ਚਲੋ ਆਪਾਂ ਉਧਰ ਨੂੰ ਚੱਲਦੇ, ਆਪਾਂ ਗੁਰੂ ਅੰਗਦ ਸਾਹਿਬ ਜੀ ਬਾਰੇ ਗੱਲਬਾਤ ਕਰਦੇ। ਗੁਰੂ ਅੰਗਦ ਸਾਹਿਬ ਜੀ ਦੀਆਂ ਬਹੁਤ ਸਾਰੀਆਂ ਰਚਨਾਵਾਂ ਤੇ ਬਹੁਤ ਵੱਡੀ ਪੰਥ ਨੂੰ ਦੇਣ ਹੈ, ਹਨਾ? ਉਹ ਜਿਹੜੀ ਪੰਥ ਨੂੰ ਦੇਣ ਹੈ ਗੁਰੂ ਅੰਗਦ ਸਾਹਿਬ ਜੀ ਦੀ, ਉਹ ਕਿਹੜੀ ਸੀ?
ਸ੍ਰੀ ਗੁਰੂ ਅੰਗਦ ਦੇਵ ਜੀ ਮਹਾਰਾਜ ਜੀ ਨੇ ਗੁਰਮੁਖੀ ਲਿਪੀ ਦੀ ਸਾਜਨਾ ਕੀਤੀ ਸੀ, ਜੋ ਪੰਥ ਨੂੰ ਇੱਕ ਬਹੁਤ ਵੱਡੀ ਦੇਣ ਹੈ।
ਗੁਰਮੁਖੀ ਲਿਪੀ।
ਹਾਂਜੀ।
ਉਸ ਤੋਂ ਇਲਾਵਾ ਜਿੱਥੇ ਖਡੂਰ ਸਾਹਿਬ ਦੇ ਵਿੱਚ ਗੁਰੂ ਸਾਹਿਬ ਜਦੋਂ ਰਹਿੰਦੇ ਸੀਗੇ, ਉੱਥੇ ਹੋਰ ਕਿਹੜੇ-ਕਿਹੜੇ ਕੌਤਕ ਜਿਹੜੇ ਗੁਰੂ ਸਾਹਿਬ ਨੇ ਕੀਤੇ?
ਉੱਥੇ ਗੁਰੂ ਸਾਹਿਬ ਜੀ ਨੇ ਜੋ ਨੌਜਵਾਨ ਸਨ, ਉਹਨਾਂ ਨੂੰ ਨਸ਼ਿਆਂ ਤੋਂ ਦੂਰ ਰੱਖਣ ਲਈ ਅਖਾੜੇ ਲਵਾਉਂਦੇ ਸਨ ਅਤੇ ਉਹਨਾਂ ਨੂੰ ਹੋਰ ਵੀ ਕਈ ਤਰ੍ਹਾਂ ਦੀਆਂ ਸਰੀਰਕ ਤੰਦਰੁਸਤੀਆਂ ਪ੍ਰਦਾਨ ਕਰਦੇ ਸਨ ਅਤੇ ਉੱਥੇ ਗੁਰਬਾਣੀ ਦੇ ਕੀਰਤਨ ਚੱਲਦੇ ਸਨ।
ਜੀ, ਇੱਕ ਚੀਜ਼ ਹੋਰ ਹੈ, ਇੱਕ ਉਹ ਸ਼ਾਇਦ ਤੁਹਾਨੂੰ ਯਾਦ ਹੋਵੇ, ਇੱਕ ਬਾਦਸ਼ਾਹ ਹਾਰ ਕੇ ਆਇਆ ਸੀ ਗੁਰੂ ਅੰਗਦ ਸਾਹਿਬ ਦੇ ਕੋਲ, ਉਹ ਸਾਖੀ ਯਾਦ ਹੈ ਤੁਹਾਡੇ?
ਹਾਂਜੀ।
ਹਾਂ, ਉਹ ਦੱਸੋ ਜਰਾ ਸਗਨ।
ਸ਼੍ਰੀ ਗੁਰੂ ਅੰਗਦ ਦੇਵ ਜੀ ਮਹਾਰਾਜ ਜੀ ਉਸ ਵੇਲੇ ਅਖਾੜਾ ਲਗਵਾ ਰਹੇ ਸਨ, ਜਦ ਹਮਾਯੂ, ਬਾਬਰ ਦਾ ਪੁੱਤਰ, ਸ਼ੇਰਸ਼ਾਹ ਸੂਰੀ ਤੋਂ ਹਾਰ ਕੇ ਅਤੇ ਆਪਣਾ ਰਾਜ ਗਵਾ ਕੇ ਗੁਰੂ ਸਾਹਿਬ ਜੀ ਕੋਲ ਪਰਤਿਆ। ਆਪਣੀ ਹਾਰ ਦੇ ਕਾਰਨ ਉਹ ਬਹੁਤ ਦੁਖੀ ਸੀ, ਪਰ ਫਿਰ ਵੀ ਹਮਾਯੂ ਦੇ ਅੰਦਰ ਬਾਦਸ਼ਾਹੀ ਵਾਲੀ ਉਸ ਵੇਲੇ ਵੀ ਆਕੜ ਸੀ ਅਤੇ ਉਸਨੇ ਗੁਰੂ ਸਾਹਿਬ ਜੀ ਦੇ ਕੋਲ ਜਾ ਕੇ ਅਤੇ ਇਹ ਉਹਨੇ ਸੋਚਿਆ ਕਿ ਮੈਂ ਗੁਰੂ ਸਾਹਿਬ ਜੀ ਤੋਂ ਮਦਦ ਮੰਗ ਕੇ ਆਪਣਾ ਰਾਜ ਵਾਪਸ ਪਾ ਪਾਊਂਗਾ। ਪਰ ਉੱਥੇ ਜਦੋਂ ਜਾ ਕੇ ਉਹਨੇ ਵੇਖਿਆ ਕਿ ਇਹ ਗੁਰੂ ਸਾਹਿਬ ਜੀ ਤਾਂ ਮੇਰੇ ਵੱਲ ਧਿਆਨ ਹੀ ਨਹੀਂ ਦੇ ਰਹੇ, ਤਾਂ ਉਹਨੇ ਫਿਰ ਆਪਣੀ ਤਲਵਾਰ ਖਿੱਚਣ ਲੱਗਾ। ਗੁਰੂ ਸਾਹਿਬ ਜੀ ਨੇ ਨੇਤਰ ਖੋਲ੍ਹੇ ਅਤੇ ਕਿਹਾ ਕਿ ਹਮਾਯੂ, ਜਿੱਥੇ ਤੈਨੂੰ ਤੇ ਕਿਰਪਾਨ ਚਲਾਉਣ ਦੀ ਲੋੜ ਸੀ, ਉੱਥੇ ਤਾਂ ਤੂੰ ਚਲਾਈ ਨਹੀਂ, ਹੁਣ ਤੂੰ ਸਾਡੇ ਤੇ ਤਲਵਾਰ ਚਲਾਉਣ ਲੱਗਾ।
ਉੱਥੇ ਤਾਂ ਚੱਲੀ। ਵਾਹ।
ਅਤੇ ਇਸ ਤਰ੍ਹਾਂ ਗੁਰੂ ਸਾਹਿਬ ਜੀ ਨੇ ਹਮਾਯੂ ਦਾ ਹੰਕਾਰ ਤੋੜਿਆ।
ਅੱਛਾ, ਇਹ ਗੁਰੂ ਅੰਗਦ ਸਾਹਿਬ ਜੀ ਦਾ ਹੋ ਗਿਆ। ਅੱਛਾ, ਗੁਰੂ ਅਰਜਨ ਦੇਵ ਜੀ ਦੀ ਆਪਾਂ ਗੱਲ, ਪਹਿਲਾਂ ਗੁਰੂ ਰਾਮਦਾਸ ਜੀ ਬਾਰੇ ਪੁੱਛਦੇ ਹਾਂ। ਗੁਰੂ ਰਾਮਦਾਸ ਜੀ ਨੇ ਕਿਹੜਾ ਸ਼ਹਿਰ ਵਸਾਇਆ ਸੀ ਤੇ ਉੱਥੇ ਕਿਹੜੇ-ਕਿਹੜੇ ਜਿਹੜੇ ਆ ਆਪਣਾ ਸ਼ਿਲਪਕਾਰ ਜਾਂ ਕਾਰੀਗਰ ਲਿਆਂਦੇ ਸੀ?
ਸ਼੍ਰੀ ਗੁਰੂ ਰਾਮਦਾਸ ਜੀ ਮਹਾਰਾਜ ਜੀ ਨੇ ਸ਼੍ਰੀ ਅੰਮ੍ਰਿਤਸਰ ਸਾਹਿਬ ਵਸਾਇਆ ਸੀ ਅਤੇ ਸ਼੍ਰੀ ਹਰਿਮੰਦਰ ਸਾਹਿਬ, ਜੋ ਕਿ ਪੂਰੇ ਸੰਸਾਰ ਦਾ ਜੋ ਸਭ ਤੋਂ ਪਵਿੱਤਰ ਸਿੱਖ ਧਰਮ ਦਾ ਅਸਥਾਨ ਹੈ, ਉਹ ਵੀ ਸ਼੍ਰੀ ਅੰਮ੍ਰਿਤਸਰ ਸਾਹਿਬ ਹੀ ਸੁਭਾਇਮਾਨ ਹੈ। ਅਤੇ ਸ਼੍ਰੀ ਅੰਮ੍ਰਿਤਸਰ ਸਾਹਿਬ ਵਿਖੇ 52 ਤਰ੍ਹਾਂ ਦੇ ਕਾਰੀਗਰ ਲਿਆਂਦੇ ਸਨ।
ਕੁਝ ਕਾਰੀਗਰ ਯਾਦ ਹੋਊਗੇ, ਕਿਹੜੇ-ਕਿਹੜੇ ਬੰਦੇ ਆਏ ਸੀ ਉਸ ਵੇਲੇ?
ਉੱਥੇ ਵਾਹਿਗੁਰੂ ਜੀ, ਹੁਣ ਜਿਵੇਂ ਸਾਜ਼ਾਂ ਨੂੰ ਠੀਕ ਕਰਨ ਵਾਲੇ ਅਤੇ ਇਮਾਰਤਾਂ ਦੇ ਡਿਜ਼ਾਈਨਰਸ, ਇਸ ਤਰ੍ਹਾਂ ਦੇ ਬਹੁਤ ਸਾਰੇ ਕਾਰੀਗਰ ਆਏ।
ਬਹੁਤ ਸਾਰੀ ਕਲਾ ਇੱਥੇ ਲੈ ਕੇ ਆਏ ਕੁਝ। ਅੱਛਾ, ਕਹਿੰਦੇ ਵੀ ਤਰਨਤਾਰਨ ਸਾਹਿਬ ਵੀ ਅਤੇ ਹਰਿਮੰਦਰ ਸਾਹਿਬ ਅੰਮ੍ਰਿਤਸਰ, ਇਹ ਆਪਣਾ ਵੱਖ-ਵੱਖ ਗੁਰੂ ਸਾਹਿਬਾਂ ਨੇ ਵਸਾਇਆ, ਤੇ ਤਰਨਤਾਰਨ ਸਾਹਿਬ ਵਸਾਉਣ ਦੀ ਕਿਉਂ ਲੋੜ ਪਈ?
ਤਰਨਤਾਰਨ ਸਾਹਿਬ ਗੁਰੂ ਸਾਹਿਬ ਜੀ ਨੇ ਇੱਕ ਬਹੁਤ ਹੀ ਵਧੀਆ ਥਾਂ, ਜਦੋਂ ਇੱਕ ਰਮਣੀਕ ਜਿਹੀ ਥਾਂ ਵੇਖੀ ਤਾਂ ਉਹ ਗੁਰੂ ਸਾਹਿਬ ਜੀ ਨੂੰ ਬਹੁਤ ਪਸੰਦ ਆਈ ਅਤੇ ਉਹਨਾਂ ਨੇ ਇੱਥੇ ਵੀ ਇੱਕ ਨਗਰ ਵਸਾਉਣ ਦਾ ਫੈਸਲਾ ਕੀਤਾ। ਪੂਰੇ ਵਰਲਡ ਦੇ ਵਿੱਚ, ਪੂਰੇ ਸੰਸਾਰ ਦੇ ਵਿੱਚ ਸਭ ਤੋਂ ਵੱਡਾ ਸਰੋਵਰ ਵੀ ਸ੍ਰੀ ਤਰਨਤਾਰਨ ਸਾਹਿਬ ਵਿੱਚ ਹੀ ਸੁਭਾਇਮਾਨ ਹੈ।
ਬਿਲਕੁਲ। ਤੇ ਉਹ ਵਸਾਉਣ ਦੀ ਲੋੜ ਕਿਉਂ ਪਈ ਗੁਰੂ ਸਾਹਿਬ ਨੂੰ?
ਕਿਉਂਕਿ ਉੱਥੇ ਸਿੱਖ ਧਰਮ ਦਾ ਇੱਕ ਉਹਨਾਂ ਨੇ ਇੱਕ ਉੱਥੇ ਜਦੋਂ ਉਹਨਾਂ ਨੇ ਇਹ ਵਸਾਇਆ ਤੇ ਇਸ ਦੇ ਨਾਲ ਉੱਥੇ ਵੀ ਸਿੱਖ ਧਰਮ ਦਾ ਪ੍ਰਚਾਰ ਹੋਣਾ ਸ਼ੁਰੂ
ਪ੍ਰਚਾਰ ਵਾਸਤੇ ਕੀਤਾ। ਅੱਛਾ, ਇੱਕ ਚੀਜ਼ ਹੋਰ, ਉੱਥੇ ਕਹਿੰਦੇ ਵੀ ਕੋਹੜੀ ਖਾਨਾ ਵੀ ਗੁਰੂ ਸਾਹਿਬ ਨੇ ਬਣਾਇਆ ਸੀ, ਉਹ ਯਾਦ ਹੈ ਕੁਛ ਉਹਦੇ ਬਾਰੇ?
ਕੋਹੜੀ ਖਾਨਾ ਬਣਵਾਇਆ ਸੀ ਗੁਰੂ ਸਾਹਿਬ ਜੀ ਨੇ ਤੇ ਉੱਥੇ ਬਹੁਤ ਸਾਰੇ ਤਰ੍ਹਾਂ ਤਰ੍ਹਾਂ ਦੇ ਰੋਗੀ, ਵੱਖ-ਵੱਖ ਰੋਗਾਂ ਦੇ ਨਾਲ ਜੋ ਲੋਕ ਪੀੜਤ ਸਨ, ਉਹ ਵੀ ਉੱਥੇ ਆ ਕੇ ਅਤੇ ਆਪਣੀ ਦਵਾਈ ਦੇ, ਉਹ ਗੁਰੂ ਸਾਹਿਬ ਜੀ ਤੋਂ ਦਵਾਈ ਲੈ ਕੇ ਤੇ ਆਪਣੀ ਰੋਗ ਤੋਂ ਛੁਟਕਾਰਾ ਪਾਉਂਦੇ ਸਨ।
ਇੱਕ ਨਾ ਸਾਖੀ ਮੈਨੂੰ ਬੜੀ ਯਾਦ ਆ ਰਹੀ ਹੈ, ਉਹ ਗੁਰੂ ਅਰਜਨ ਦੇਵ ਜੀ ਉਹ ਲਾਹੌਰ ਗਏ ਤੇ ਗੁਰੂ ਰਾਮਦਾਸ ਜੀ ਨੇ ਉਹਨਾਂ ਨੂੰ ਗੁਰੂ ਰਾਮਦਾਸ ਜੀ ਨੂੰ ਚਾਰ ਚਿੱਠੀਆਂ ਲਿਖੀਆਂ ਸੀ ਗੁਰੂ ਅਰਜਨ ਦੇਵ ਜੀ ਨੇ। ਉਹ ਚਿੱਠੀਆਂ ਯਾਦ ਹੈ ਤੁਹਾਡੇ?
ਹਾਂਜੀ।
ਉਹ ਚਿੱਠੀ ਸੁਣਾ ਦਿਓ ਸਾਨੂੰ।
ਇਹ ਚਿੱਠੀਆਂ ਵਾਹਿਗੁਰੂ ਜੀ, ਜੋ ਸ਼ਬਦ ਹਜ਼ਾਰੇ ਬਾਣੀ ਆ, ਉੱਥੇ ਸੁਭਾਇਮਾਨ ਹਨ।
ਹਾਂ, ਉਹ ਕਿਹੜੀਆਂ ਚਿੱਠੀਆਂ ਯਾਦ ਹੈ ਕੋਈ ਗੁਰਬਾਣੀ ਦੇ?
ਹਾਂਜੀ। ਸ਼ਬਦ ਹਜ਼ਾਰੇ, ਮਾਝ ਮਹਲਾ ਪੰਜਵਾਂ, ਚੌਪਦੇ ਘਰ ਪਹਿਲਾ, ਇੱਕ ਓੰਕਾਰ ਸਤਿਗੁਰ ਪ੍ਰਸਾਦ। ਮੇਰਾ ਮਨ ਲੋਚੈ ਗੁਰ ਦਰਸ਼ਨ ਤਾਈ, ਬਿਲਪ ਕਰੇ ਚਾਤ੍ਰਿਕ ਕੀ ਨਿਆਈ। ਤ੍ਰਿਖਾ ਨ ਉਤਰੈ ਸਾਂਤ ਨ ਆਵੈ, ਬਿਨ ਦਰਸ਼ਨ ਸੰਤ ਪਿਆਰੇ ਜੀਓ। ਹਉ ਘੋਲੀ ਜਿਉ ਘੋਲ ਕਮਾਈ, ਗੁਰ ਦਰਸ਼ਨ ਸੰਤ ਪਿਆਰੇ ਜੀਓ। ਰਹਾਉ। ਤੇਰਾ ਮੁਖ ਸੁਹਾਵਾ ਜੀਓ, ਸਹਿਜ ਧੁਨ ਬਾਣੀ। ਚਿਰ ਹੋਆ ਦੇਖੈ ਸਾਰਿੰਗ ਪਾਣੀ, ਧੰਨ ਸੋ ਦੇਸ ਜਹਾ ਤੂੰ ਵਸਿਆ, ਮੇਰੇ ਸੱਜਣ ਮੀਤ ਮੁਰਾਰੇ ਜੀਓ। ਹਉ ਘੋਲੀ ਜਿਉ ਘੋਲ ਕਮਾਏ, ਗੁਰ ਸੱਜਣ ਮੀਤ ਮੁਰਾਰੇ ਜੀਓ। ਰਹਾਉ। ਇੱਕ ਘੜੀ ਨਾ ਮਿਲਤੇ ਤਾਂ ਕਲਯੁਗ ਹੋਤਾ, ਹੁਣ ਕਦ ਮਿਲੀਐ ਪ੍ਰਿਆ ਤੁਧ ਭਗਵੰਤਾ। ਮੋਹਿ ਰੈਨ ਨਾ ਵਿਹਾਵੈ, ਨੀਂਦ ਨ ਆਵੈ, ਬਿਨ ਦੇਖੈ ਗੁਰ ਦਰਬਾਰੇ ਜੀਓ। ਹਉ ਘੋਲੀ ਜਿਉ ਘੋਲ ਕਮਾਈ, ਤਿਨ ਸੱਚੇ ਗੁਰ ਦਰਬਾਰੇ ਜੀਓ। ਰਹਾਉ। ਭਾਗ ਹੋਆ ਗੁਰ ਸੰਤ ਮਿਲਾਇਆ, ਪ੍ਰਭ ਅਬਿਨਾਸੀ ਘਰ ਮਹਿ ਪਾਇਆ। ਸੇਵ ਕਰੀ ਪਲ ਚਸਾ ਨਾ ਵਿਛੜਾ, ਜਨ ਨਾਨਕ ਦਾਸ ਤੁਮਾਰੇ ਜੀਓ। ਹਉ ਘੋਲੀ ਜਿਉ ਘੋਲ ਕਮਾਈ, ਜਨ ਨਾਨਕ ਦਾਸ ਤੁਮਾਰੇ ਜੀਓ। ਰਹਾਉ।
ਜੀ, ਬਹੁਤ ਅੱਛੇ। ਇਹ ਚਾਰ ਚਿੱਠੀਆਂ ਜਿਹੜੀਆਂ ਆਪਣਾ ਗੁਰੂ ਅਰਜਨ ਦੇਵ ਜੀ ਨੇ ਗੁਰੂ ਰਾਮਦਾਸ ਜੀ ਨੂੰ ਲਿਖੀਆਂ ਤੇ ਇਹ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜ ਹੈ, ਹੈ ਨਾ?
ਹਾਂਜੀ।
ਅੱਛਾ, ਉਸ ਤੋਂ ਬਾਅਦ ਆ ਜਾਂਦਾ ਵਾ ਗੁਰੂ ਹਰਗੋਬਿੰਦ ਸਾਹਿਬ ਦਾ ਕਾਲ, ਹੈ ਨਾ? ਤੇ ਤੁਹਾਨੂੰ ਯਾਦ ਹੈ ਵੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਮੀਰੀ ਤੇ ਪੀਰੀ ਦਾ ਸਿਧਾਂਤ ਚਲਾਇਆ, ਉਹ ਮੀਰੀ ਪੀਰੀ ਦਾ ਸਿਧਾਂਤ ਕੀ ਸੀ?
ਗੁਰੂ ਸਾਹਿਬ ਜੀ ਨੂੰ ਜਦੋਂ ਗੁਰੂ ਸਾਹਿਬ ਜੀ, ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੀ ਸ਼ਹੀਦੀ ਤੋਂ ਬਾਅਦ ਗੁਰੂ ਜੀ ਨੇ ਜ਼ਬਰ ਅਤੇ ਜ਼ੁਲਮ ਦੇ ਖਿਲਾਫ ਆਵਾਜ਼ ਉਠਾਈ ਅਤੇ ਸ਼ਸਤਰਧਾਰੀ ਹੋਣ ਦਾ ਸਾਰੇ ਖਾਲਸਾ ਪੰਥ ਨੂੰ ਹੁਕਮ ਦਿੱਤਾ ਅਤੇ ਗੁਰੂ ਸਾਹਿਬ ਜੀ ਨੇ ਕਿਹਾ ਸੀ ਕਿ ਅੱਜ ਤੋਂ ਬਾਅਦ ਮੇਰੀ ਭੇਟਾ ਚੰਗੀ ਜਵਾਨੀ ਅਤੇ ਤਿੱਖਾ ਸ਼ਸਤਰ ਹੋਵੇਗੀ। ਅਤੇ ਇਸ ਲਈ ਸਾਨੂੰ ਤੁਸੀਂ ਸੰਗਤਾਂ ਨੂੰ ਉਹਨਾਂ ਨੇ ਹੁਕਮ ਕੀਤਾ ਕਿ ਤੁਸੀਂ ਭੇਟਾ ਵਿੱਚ ਘੋੜੇ ਅਤੇ ਸ਼ਸਤਰ ਅਤੇ ਜਵਾਨੀਆਂ ਭੇਟ ਕਰੋ।
ਆਹ, ਵਾਹ, ਕਿਆ ਬਾਤ ਹੈ। ਮੀਰੀ ਪੀਰੀ ਦਾ ਸਿਧਾਂਤ ਕੀ ਸੀ, ਯਾਦ ਹੈ?
ਹਾਂਜੀ, ਗੁਰੂ ਸਾਹਿਬ ਜੀ ਨੇ ਦੋ ਤਲਵਾਰਾਂ ਪਹਿਨੀਆਂ ਸਨ, ਮੀਰੀ ਅਤੇ ਪੀਰੀ ਦੀ। ਇੱਕ ਇੱਕ ਦਾ ਅਰਥ ਸੀ ਪਾਤਸ਼ਾਹੀ ਅਤੇ ਇੱਕ ਦਾ ਸੀ ਰਾਜਨੀਤਿਕ।
ਰਾਜਨੀਤਿਕ।
ਅਤੇ ਮੀਰੀ ਪੀਰੀ ਦਾ ਜੋ ਸੰਬੰਧ ਹੈ, ਇਹ ਆਪਾਂ ਸ਼੍ਰੀ ਹਰਿਮੰਦਰ ਸਾਹਿਬ ਅਤੇ ਸ਼੍ਰੀ ਅਕਾਲ ਤਖਤ ਸਾਹਿਬ ਨਾਲ ਵੀ ਜੁੜਦਾ ਹੈ। ਜਦੋਂ ਆਪਾਂ ਸ਼੍ਰੀ ਹਰਿਮੰਦਰ ਸਾਹਿਬ ਬੈਠਦੇ ਹਾਂ ਦਰਬਾਰ ਸਾਹਿਬ ਦੇ ਵਿੱਚ, ਤਾਂ ਸਾਨੂੰ ਅਕਾਲ ਤਖਤ ਦੇ ਸਾਹਿਬ ਜੀ ਦੇ ਦਰਸ਼ਨ ਨਹੀਂ ਹੁੰਦੇ। ਵਾਹ। ਕਿਉਂ? ਕਿਉਂਕਿ ਗੁਰੂ ਸਾਹਿਬ ਜੀ ਨੇ ਕਿਹਾ ਸੀ ਕਿ ਜਦੋਂ ਆਪਾਂ ਅਕਾਲ ਪੁਰਖ ਮਹਾਰਾਜ ਜੀ ਦੇ ਕੀਰਤਨ ਸੁਣਨ ਡਏ ਹਾਂ ਜਾਂ ਕਰਨ ਡਏ ਹਾਂ, ਤੇ ਆਪਾਂ ਨੂੰ ਆਪਣੇ ਮਨ ਦੇ ਅੰਦਰ ਰਾਜਨੀਤਿਕ ਵਿਚਾਰ ਨਹੀਂ ਆਉਣੇ ਚਾਹੀਦੇ।
ਇਸ ਕਰਕੇ ਅਕਾਲ ਤਖਤ ਦੇ ਦਰਸ਼ਨ ਨਹੀਂ ਹੁੰਦੇ ਕਿ ਸਾਡੇ ਮਨਾਂ 'ਚ ਰਾਜਨੀਤੀ ਨਹੀਂ ਆਉਣੀ ਚਾਹੀਦੀ।
ਹਾਂਜੀ।
ਇਹ ਅਕਾਲ ਤਖਤ ਦੀ ਬਣਾਵਟ ਦੀ ਗੱਲ ਕਰ ਰਹੇ ਤੁਸੀਂ?
ਹਾਂਜੀ।
ਤੇ ਉਸ ਤੋਂ ਬਾਅਦ ਅਕਾਲ ਤਖਤ ਸਾਹਿਬ ਤੋਂ ਦਰਬਾਰ ਸਾਹਿਬ ਦੇ ਦਰਸ਼ਨ ਕਿਉਂ ਹੁੰਦੇ ਆ?
ਕਿਉਂਕਿ ਉਹ ਇਸ ਲਈ, ਕਿਉਂਕਿ ਗੁਰੂ ਸਾਹਿਬ ਜੀ ਨੇ ਕਿਹਾ, ਗੁਰੂ ਸਾਹਿਬ ਜੀ ਦਾ ਮੰਨਣਾ ਸੀ ਕਿ ਜੇ ਆਪਾਂ ਜਦੋਂ ਰਾਜਨੀਤਿਕ ਵਿਚਾਰ ਕਰਦੇ ਹਾਂ, ਤਾਂ ਆਪਾਂ ਵਾਹਿਗੁਰੂ ਨੂੰ ਹਾਜ਼ਰ ਨਾਜ਼ਰ ਸਮਝ ਕੇ ਜਦੋਂ ਇਹ ਕਰਦੇ ਹਾਂ ਤੇ ਸਾਡੇ ਤੋਂ ਫਿਰ ਕੋਈ ਗਲਤੀ ਨਹੀਂ ਹੋਣੀ ਚਾਹੀਦੀ, ਕਿ ਆਪਾਂ ਇਨਸਾਫ, ਜੋ ਸੱਚ ਹੈ ਉਹਨੂੰ ਸੱਚ ਕਹਿਣਾ ਹੈ, ਜੋ ਬੁਰਾ ਹੈ ਉਹ ਬੁਰਾ ਮੰਨਣਾ ਹੈ।
ਗੁਰੂ ਸਾਹਿਬ ਨੇ ਅਕਾਲ ਤਖਤ ਤੋਂ ਇਸ ਕਰਕੇ ਸਾਹਮਣੇ ਰੱਖਿਆ ਕਿ ਜਦੋਂ ਕੋਈ ਫੈਸਲਾ ਲੈਣਾ, ਗੁਰੂ ਸਾਹਿਬ ਨੂੰ ਹਾਜ਼ਰ ਨਾਜ਼ਰ ਮੰਨ ਕੇ। ਇਹੀ ਗੱਲ ਕਹਿ ਰਹੇ ਹੋ?
ਹਾਂਜੀ।
ਅੱਛਾ, ਉਸ ਤੋਂ ਬਾਅਦ ਆਪਾਂ ਥੋੜ੍ਹਾ ਜਿਹਾ ਅੱਗੇ ਚੱਲਦੇ ਹਾਂ ਕਿ ਸਭ ਤੋਂ ਛੋਟੀ ਉਮਰ ਦੇ ਗੁਰੂ ਸਾਹਿਬਾਨ ਜਿਹੜੇ ਆ, ਉਹ ਕਿਹੜੇ ਸਨ?
ਸ਼੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ, ਉਹਨਾਂ ਨੂੰ ਬਾਲਾ ਪ੍ਰੀਤਮ ਦੇ ਨਾਮ ਨਾਲ ਵੀ ਜਾਣਿਆ ਜਾਂਦਾ ਹੈ।
ਉਹਨਾਂ ਦੇ ਜੀਵਨ ਦੀ ਕੋਈ ਘਾਲਣਾ ਦੱਸਿਓ ਜ਼ਰੂਰ, ਉਹਨਾਂ ਦੀ ਕੋਈ ਸਾਖੀ ਤੁਹਾਡੇ ਯਾਦ ਹੋਵੇ ਤੇ।
ਹਾਂਜੀ, ਸ਼੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਜਦੋਂ ਦਿੱਲੀ ਜਾ ਰਹੇ ਸਨ, ਤਾਂ ਉਸ ਵੇਲੇ ਉਹਨਾਂ ਨੇ ਇੱਕ ਪਿੰਡ ਦੇ ਵਿੱਚ ਡੇਰਾ ਲਾਇਆ। ਉੱਥੇ ਇੱਕ ਬਹੁਤ ਹੀ ਅਭਿਮਾਨੀ ਪੰਡਿਤ ਆਇਆ ਅਤੇ ਉਹਨੇ ਆ ਕੇ ਇਹ ਇੱਕ ਸਿੱਖ ਤੋਂ ਪੁੱਛਿਆ, ਦਰਬਾਨ ਤੋਂ, ਕਿ ਇੱਥੇ ਕਿਸ ਦਾ ਡੇਰਾ ਉਤਰਿਆ ਹੈ, ਇੱਥੇ ਕਿਸ ਨੇ ਉਤਾਰਾ ਕੀਤਾ ਹੈ? ਜੀ। ਤਾਂ ਗੁਰੂ ਸਾਹਿਬ ਜੀ ਨੇ ਕਿਹਾ ਕਿ ਇੱਥੇ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੀ ਅੱਠਵੀਂ ਜੋਤ ਸਾਹਿਬ ਸ੍ਰੀ ਗੁਰੂ ਹਰਕ੍ਰਿਸ਼ਨ ਮਹਾਰਾਜ ਜੀ ਦਾ ਡੇਰਾ ਉਤਰਿਆ। ਅਤੇ ਇਹ ਮਹਿਮਾ ਸੁਣ ਕੇ ਜੋ ਪੰਡਿਤ ਸੀ ਵਿਦਵਾਨ, ਉਹ ਇਹ ਝੱਲ ਨਹੀਂ ਸੀ ਸਕਿਆ ਤੇ ਉਹਨੇ ਕਿਹਾ ਕਿ ਨਾਮ ਤਾਂ ਭਗਵਾਨ ਕ੍ਰਿਸ਼ਨ ਤੋਂ ਵੀ ਵੱਡਾ ਰਖਵਾਇਆ ਹੈ। ਅਤੇ ਜੇ ਤਾਂ ਤੂੰ ਇਹ ਗੀਤਾ ਦੇ ਸ਼੍ਰੀ ਗੁਰੂ ਸ਼੍ਰੀ ਹਰਕ੍ਰਿਸ਼ਨ ਜੀ ਨੇ, ਸ਼੍ਰੀ ਕ੍ਰਿਸ਼ਨ ਮਹਾਰਾਜ ਜੀ ਨੇ ਗੀਤਾ ਦੀ ਰਚਨਾ ਵੀ ਕੀਤੀ ਸੀ। ਤੇ ਜੇ ਇਹ ਗੁਰੂ ਸਾਹਿਬ ਜੀ ਗੀਤਾ ਦੇ ਸ਼ਲੋਕਾਂ ਦੇ ਅਰਥ ਹੀ ਦੱਸ ਦੇਣ ਤਾਂ ਮੈਂ ਮੰਨ ਲਵਾਂਗਾ ਕਿ ਇਹਨਾਂ ਦਾ ਨਾਮ ਧਰਾਇਆ ਸਫਲਾ ਹੈ। ਵਾਹ। ਤੇ ਗੁਰੂ ਸਾਹਿਬ ਜੀ ਨੂੰ ਫਿਰ ਸਿੱਖ ਨੇ ਦੱਸਿਆ ਕਿ ਇੱਕ ਅਭਿਮਾਨੀ ਪੰਡਿਤ ਆ ਕਹਿ ਰਿਹਾ ਹੈ। ਤਾਂ ਗੁਰੂ ਜੀ ਨੇ ਕਿਹਾ ਕਿ ਉਹਨੂੰ ਇੱਥੇ ਭੇਜੋ ਅਤੇ ਅਸੀਂ ਗੁਰੂ ਸਾਹਿਬ ਜੀ ਦੀ ਕਿਰਪਾ ਸਦਕਾ ਆਪੇ ਇਹਦੇ ਸਾਰੇ ਜੋ ਸੰਸ਼ੇ ਦੂਰ ਕਰ ਦਾਂਗੇ। ਪੰਡਿਤ ਆਇਆ ਅਤੇ ਆਪਣੀ ਵਿਦਿਆ ਤੇ ਉਸ ਨੂੰ ਬਹੁਤ ਅਭਿਮਾਨ ਸੀ। ਤੇ ਆ ਕੇ ਉਹਨੇ ਇਹੋ ਹੀ ਗੱਲ ਦੁਹਰਾਈ ਕਿ ਤੁਸੀਂ ਆਪਣਾ ਨਾਮ ਵੱਡਾ ਰਖਵਾਇਆ ਹੈ ਕ੍ਰਿਸ਼ਨ ਜੀ ਤੋਂ, ਅਤੇ ਤੁਸੀਂ ਗੀਤਾ ਦੇ ਸ਼ਲੋਕ ਦੇ ਅਰਥ ਹੀ ਕਰਵਾ ਦਿਓ, ਜੋ ਸਾਨੂੰ ਸੱਚ ਦੇ ਧਰਮ ਤੇ ਚੱਲਣ ਦਾ ਉਪਦੇਸ਼ ਦਿੰਦੇ ਆ। ਵਾਹ। ਤਾਂ ਉਹਨਾਂ ਨੇ ਕਿਹਾ ਕਿ ਪੰਡਿਤ, ਜੇ ਮੈਂ ਉੱਤਰ ਦੇ ਵੀ ਦਿੱਤੇ, ਜੇ ਅਸੀਂ ਉੱਤਰ ਦੇ ਵੀ ਦਿੱਤੇ, ਤਾਂ ਵੀ ਤੇਰੇ ਮਨ ਦੀ ਸੰਸਾ ਨਹੀਂ ਲਹਿਣੀ, ਕਿਉਂਕਿ ਤੈਨੂੰ ਫਿਰ ਲੱਗਣਾ ਹੈ ਕਿ ਗੁਰੂ ਦੇ ਪੁੱਤਰ ਹਨ, ਕਿਸੇ ਬਚਪਨ ਦੇ ਵਿੱਚ ਕਿਸੇ ਵਿਦਵਾਨ ਪੰਡਿਤ ਤੋਂ ਸਿੱਖ ਲਏ ਹੋਣੇ ਆ। ਸੋ ਤੁਸੀਂ ਸੋ ਤੂੰ ਆਪਣੇ ਪਿੰਡ 'ਚ ਜਿਸ ਨੂੰ ਮਰਜ਼ੀ ਲਿਆ, ਉਸ ਤੋਂ ਅਸੀਂ ਗੁਰੂ ਨਾਨਕ ਦੇਵ ਜੀ ਦੀ ਬਖਸ਼ਿਸ਼ ਸਦਕਾ ਅਰਥ ਉਸ ਤੋਂ ਹੀ ਅਸੀਂ ਕਰਵਾ ਲਾਂਗੇ।
ਗੁਰੂ ਸਾਹਿਬ ਨੇ ਕਹਿ ਤਾ ਵੀ ਜਿਹੜਾ ਮਰਜ਼ੀ ਬੰਦਾ ਫੜ ਕੇ ਲੈ ਆ, ਉਹ ਤੋਂ ਕਰਾ ਦਾਂਗੇ।
ਹਾਂਜੀ। ਹਾਂਜੀ। ਤੇ ਉਹ ਫਿਰ ਪੰਡਿਤ ਆਪਣੇ ਨਗਰ ਗਿਆ। ਉੱਥੇ ਇੱਕ ਛੱਜੂ ਝੀਵਰ ਨਾਮ ਦਾ ਝੀਵਰ ਸੀ, ਜੋ ਕਿ ਪਸ਼ੂਆਂ ਦੇ ਵਰਗੀ ਉਹਦੀ ਬਿਰਤੀ ਕਹੀ ਜਾਂਦੀ ਆ।
ਜੀ।
ਤੇ ਉਹ ਉਹਨੂੰ ਸੁਣਦਾ ਨਹੀਂ ਸੀ, ਬੋਲਾ ਸੀ ਅਤੇ ਗੂੰਗਾ ਸੀ ਤੇ ਬਸ ਇਸ਼ਾਰਾ ਸਮਝ ਸਕਦਾ ਸੀ ਥੋੜ੍ਹਾ ਮਾੜਾ ਮੋਟਾ।
ਵਾਹ।
ਤੇ ਪਾਣੀ ਢੋਣ ਦਾ ਕੰਮ ਕਰਦਾ ਸੀ। ਪੰਡਤ ਨੇ ਇਸ਼ਾਰੇ ਨਾਲ ਉਸ ਨੂੰ ਬੁਲਾਇਆ ਕਿ ਤੂੰ ਮੇਰੇ ਨਾਲ ਚੱਲ ਥੋੜ੍ਹੀ ਦੇਰ ਲਈ।
ਹਾਂ।
ਗੁਰੂ ਸਾਹਿਬ ਜੀ ਨੇ ਆਪਣੀ ਛੜੀ ਉਹਦੇ ਸਿਰ ਤੇ ਰੱਖੀ।
ਵਾਹ।
ਤੇ ਛੜੀ ਰੱਖਣ ਦੇ ਨਾਲ ਹੀ ਉਹਨਾਂ ਨੇ, ਗੁਰੂ ਸਾਹਿਬ ਜੀ ਨੇ ਕਿਹਾ ਕਿ ਤੁਸੀਂ ਪੰਡਿਤ ਦੇ ਜੋ ਸੰਸ਼ੇ ਹਨ, ਇਹਨਾਂ ਨੂੰ ਦੂਰ ਕਰੋ।
ਵਾਹ।
ਇਹ ਜਦੋਂ ਹੀ ਗੁਰੂ ਸਾਹਿਬ ਜੀ ਨੇ ਬੋਲੇ, ਉਹਦੇ ਕੰਨਾਂ ਦੇ ਵਿੱਚ ਗੁਰੂ ਸਾਹਿਬ ਜੀ ਦੀ ਆਵਾਜ਼ ਗੂੰਜਣ ਲੱਗ ਪਈ। ਚੌਂ ਵੇਦਾਂ ਦਾ ਗਿਆਨੀ ਬਣ ਗਿਆ।
ਉਹ ਗੂੰਗਾ?
ਹਾਂਜੀ।
ਚੌਂ ਵੇਦਾਂ ਦਾ ਗਿਆਤਾ ਹੋ ਗਿਆ।
ਹਾਂਜੀ।
ਇਹ ਗੁਰੂ ਸਾਹਿਬ ਦੀ ਕਿਰਪਾ ਹੈ।
ਕੋਈ ਦੋ ਕੁ ਸੰਸੇ ਹੋਣੇ ਸੀ ਬ੍ਰਾਹਮਣ, ਉਹਦੇ ਪੰਡਿਤ ਦੇ ਮਨ ਦੇ ਵਿੱਚ।
ਹਾਂ।
ਤੇ ਪਰ ਛੱਜੂ ਝੀਵਰ ਨੇ ਅਣਗਿਣਤ ਉਹਦੇ ਸੰਸੇ ਦੂਰ ਕੀਤੇ। ਤੇ ਪੰਡਿਤ ਬਾਅਦ ਚ ਗੁਰੂ ਸਾਹਿਬ ਜੀ ਦਾ ਸਿੱਖ ਬਣ ਕੇ ਅਤੇ ਹੰਕਾਰ ਤੋਂ ਉਹਨੇ ਵੀ ਮੁਕਤੀ ਪ੍ਰਾਪਤ ਕੀਤੀ ਅਤੇ ਫਿਰ ਸਿੱਖ ਧਰਮ ਦਾ ਪ੍ਰਚਾਰ ਕੀਤਾ।
ਅੱਗੇ ਅੱਗੇ ਆ ਜਾਂਦੇ ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਜੀ, ਹੈ ਨਾ? ਗੁਰੂ ਸਾਹਿਬ ਦੇ, ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਕੁਝ ਜੀਵਨ ਬਾਰੇ ਕੁਝ ਦੱਸੋ।
ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਜੀ, ਜਿਹਦਾ ਜਨਮ 1621 ਈਸਵੀ ਵਿੱਚ ਹੋਇਆ ਸੀ।
ਵਾਹ।
ਅਤੇ ਉਹ ਬਚਪਨ ਦੇ ਵਿੱਚ ਹੀ ਬਹੁਤ ਜ਼ਿਆਦਾ ਸ਼ਾਂਤ ਰਹਿੰਦੇ ਸਨ ਅਤੇ ਪਰਮਾਤਮਾ ਦੀ ਭਗਤੀ ਵਿੱਚ ਲੀਨ ਰਹਿੰਦੇ ਸਨ ਤੇ ਬਹੁਤ ਜ਼ਿਆਦਾ ਤਿਆਗੀ ਵੀ ਸਨ।
ਜੀ।
ਤੇ ਇਹ ਉਹਨਾਂ ਦੇ ਤਿਆਗਪਨ ਦੀ ਇੱਕ ਘਟਨਾ ਜ਼ਿਕਰ ਮੈਂ ਕਰਨ ਜਾ ਰਿਹਾ।
ਜ਼ਰੂਰ, ਜ਼ਰੂਰ।
ਕਿ ਜਦੋਂ ਬਾਬਾ ਗੁਰਦਿੱਤਾ ਜੀ ਦਾ ਵਿਆਹ ਸੀ ਤੇ ਉਹਨਾਂ ਨੂੰ ਨਾ ਕੋਈ ਬਹੁਤ ਜ਼ਿਆਦਾ ਵਧੀਆ ਕੱਪੜੇ ਪਾਏ ਗਏ ਸੀ। ਤੇ ਜਦ ਬਾਬਾ ਤਿਆਗਮਲ ਜੀ ਨੂੰ, ਸ਼੍ਰੀ ਗੁਰੂ
ਕਿਹਨੂੰ, ਬਾਬਾ? ਬਾਬਾ ਤਿਆਗਮਲ ਜੀ ਨੂੰ, ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ।
ਹਾਂਜੀ।
ਉਹਨਾਂ ਨੂੰ ਵਧੀਆ ਕੱਪੜੇ ਪਾਏ ਗਏ।
ਹਾਂਜੀ, ਬਹੁਤ ਕੀਮਤੀ। ਹਾਂਜੀ।
ਜੀ।
ਬਹੁਤ ਕੀਮਤੀ ਕੱਪੜੇ ਸੀ। ਤੇ ਜਦੋਂ ਬਰਾਤ ਜਾਣ ਲੱਗੀ ਤਾਂ ਗੁਰੂ ਸਾਹਿਬ ਜੀ ਬਾਹਰ ਦਰਖਤ ਦੇ ਥੱਲੇ ਖੇਡ ਰਹੇ ਸਨ ਆਪਣੇ ਸਾਥੀਆਂ ਨਾਲ।
ਜੀ।
ਤਾਂ ਲਾਗੇ ਉਹਨਾਂ ਨੇ ਇੱਕ ਬੱਚੇ ਨੂੰ ਵੇਖਿਆ ਜਿਹੜਾ ਉਹਨਾਂ ਦੀ ਉਮਰ ਦਾ ਹੀ ਸੀ। ਤੇ ਉਹ ਕੱਪੜਾ ਨਹੀਂ ਸੀ ਵਿਚਾਰੇ ਦੇ ਤਨ ਤੇ, ਤੇ ਠੰਡ ਨਾਲ ਠਰੂ ਠਰੂ ਕਰਨ ਡਿਆ ਸੀ।
ਜੀ, ਜੀ, ਜੀ।
ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਆਪਣੇ ਕੱਪੜੇ ਉਸੇ ਵੇਲੇ ਲਾਹ ਕੇ ਉਸ ਬੱਚੇ ਨੂੰ ਦੇ ਦਿੱਤੇ। ਅਤੇ ਜਦੋਂ ਮਾਤਾ ਜੀ ਨੇ ਵੇਖਿਆ ਤਾਂ ਮਾਤਾ ਜੀ ਨੇ ਪੁੱਛਿਆ ਕਿ ਤਾਂ ਕੱਪੜੇ ਤੁਹਾਡੇ ਕਿੱਥੇ ਗਏ? ਤੇ ਉਹਨਾਂ ਨੇ ਕਿਹਾ ਕਿ ਮੈਂ ਆਪਣੇ ਕੱਪੜੇ ਉਹ ਬੱਚੇ ਨੂੰ ਦੇ ਦਿੱਤੇ। ਤੇ ਕਾਰਨ ਸੀ ਕਿ ਮੈਨੂੰ ਤਾਂ ਹੁਣੇ ਹੋਰ ਕੱਪੜੇ ਮਿਲ ਜਾਣੇ ਆ, ਪਰ ਉਹ ਬੱਚੇ ਨੂੰ ਕਿਸੇ ਨੇ ਨਹੀਂ ਸੀ ਦੇਣੇ। ਤੇ ਉਹਨਾਂ ਦੀ ਮਦਦ ਕਰਕੇ ਗੁਰੂ ਸਾਹਿਬ ਜੀ ਨੂੰ ਸ਼ਾਂਤੀ, ਬਹੁਤ ਜ਼ਿਆਦਾ ਖੁਸ਼ੀ ਵੀ ਹੋਈ। ਅਤੇ ਇਹ ਇੱਕ ਜ਼ਿਕਰ ਹੋਇਆ।
ਮਾਤਾ ਜੀ ਦਾ ਕੀ ਪ੍ਰਭਾਵ ਸੀ ਉਹਨਾਂ ਤੇ? ਮਾਤਾ ਜੀ ਦਾ ਮਤਲਬ ਸੁਭਾਅ ਵੱਲੋਂ ਮਾਤਾ ਜੀ ਨੇ ਉਹਨਾਂ ਨੂੰ ਕਿਹੜੀਆਂ-ਕਿਹੜੀਆਂ ਗੱਲਾਂ ਆਖੀਆਂ? ਕੋਈ ਉਹਨਾਂ ਨੂੰ ਝਿੜਕਿਆ ਜਾਂ ਉਹਨਾਂ ਨੂੰ ਸ਼ਾਬਾਸ਼ ਦਿੱਤੀ?
ਮਾਤਾ ਜੀ ਨੇ ਵੀ ਸ਼ਾਬਾਸ਼ੀ ਦਿੱਤੀ ਕਿ ਇਸੇ ਤਰ੍ਹਾਂ ਹੀ, ਬਹੁਤ ਵਧੀਆ ਗੱਲ ਹੈ ਕਿ ਤੂੰ ਇਸ ਤਰ੍ਹਾਂ ਗਰੀਬਾਂ ਦੀ ਮਦਦ ਕਰਦਾ।
ਅੱਛਾ, ਉਸ ਤੋਂ ਬਾਅਦ ਦਸਵੇਂ ਪਾਤਸ਼ਾਹ ਦੀ ਗੱਲਬਾਤ। ਅੱਛਾ, ਪਹਿਲਾਂ ਨਾ ਗੁਰੂ ਤੇਗ ਬਹਾਦਰ ਜੀ ਨੇ, ਨੌਵੇਂ ਪਾਤਸ਼ਾਹ ਜੀ ਨੇ ਸ਼ਲੋਕ ਲਿਖੇ ਹੈ ਨਾ, ਉਹ ਸ਼ਲੋਕ ਕਿੱਥੇ ਕੁ ਜਾ ਕੇ ਦਰਜ ਨੇ, ਪਤਾ ਕੁਛ?
ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸ਼ਲੋਕ 1428 ਅੰਗ ਤੋਂ ਸ਼ੁਰੂ ਹੁੰਦੇ ਹਨ, ਸ਼ਲੋਕ ਮਹਲਾ ਨੌਵਾਂ। ਇਹ ਭੋਗ ਦੇ ਸ਼ਲੋਕ ਹਨ, 57 ਸ਼ਲੋਕ ਹਨ ਟੋਟਲ।
ਕੋਈ ਪੰਜ ਸ਼ਲੋਕ ਸੁਣਾ ਦਿਓ।
ਗੁਣ ਗੋਬਿੰਦ ਗਾਇਓ ਨਹੀਂ, ਜਨਮ ਅਕਾਰਥ ਕੀਨ। ਕਹੋ ਨਾਨਕ ਹਰ ਭਜ ਮਨਾ, ਜਿਹ ਬਿਧ ਜਲ ਕੋ ਮੀਨ। ਬਿਖਿਅਨ ਸਿਉ ਕਾਹੇ ਰਚਿਓ, ਨਿਮਖ ਨ ਹੋਏ ਉਦਾਸ। ਕਹੋ ਨਾਨਕ ਭਜ ਹਰ ਮਨਾ, ਪਰਹੈ ਨ ਜਮ ਕੀ ਫਾਸ।
ਵਾਹ ਵਾਹ, ਕਿਆ ਬਾਤ ਹੈ। ਅੱਛਾ, ਅੱਗੇ ਆ ਜਾਂਦੀ ਹੈ ਦਸਵੇਂ ਪਾਤਸ਼ਾਹ ਧੰਨ ਗੁਰੂ ਗੋਬਿੰਦ ਸਿੰਘ ਜੀ ਬਾਰੇ। ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਜੀਵਨ ਤਕਰੀਬਨ ਤਕਰੀਬਨ ਸਾਰੇ ਸਿੱਖਾਂ ਨੂੰ ਲਗਭਗ ਪਤਾ ਹੈ ਨਾ। ਉਹਨਾਂ ਦੀ ਅਖੀਰਲਾ ਜਿਹੜਾ ਸੀ ਨਾ ਆਪਣਾ ਜ਼ਫਰਨਾਮਾ, ਜ਼ਫਰਨਾਮੇ ਦੇ ਬੋਲ ਯਾਦ ਹੈ ਕੁਛ?
ਹਾਂਜੀ ਵਾਹਿਗੁਰੂ ਜੀ।
ਸੁਣਾ ਦਿਓ ਫਿਰ।
ਜ਼ਫਰਨਾਮਾ ਪਾਤਸ਼ਾਹੀ ਦਸਵੀਂ ਅਕਾਲ ਸਤ। ਕਮਾਲ ਕਰਾਮਾਤ ਕਾਇਮ ਕਰੀਮ, ਰਜ਼ਾ ਬਖਸ਼ੇ ਰਾਜ਼ਕ ਹਕ ਰਹੀਮ। ਅਮਾ ਬਖਸ਼ੇ ਬਖਸ਼ਿੰਦੇ ਓ ਦਸਤਗੀਰ, ਖਤਾ ਬਖਸ਼ੇ ਰੋਜ਼ੀ ਦੇ ਹੋ ਦਿਲ ਪਜ਼ੀਰ। ਸ਼ਹਿਨਸ਼ਾਹ ਖੂਬੀ ਦੇ ਹੋ ਰਹਿਨਮੂਨ, ਕੇ ਬੇਗੁਨੋ ਬੇਚੂਨੋ ਚੂ ਬੇਨਮੂਨ। ਨਾ ਸ਼ਾਜ਼ੋ ਨਾ ਬਾਜ਼ੋ ਨਾ ਫਾਜ਼ੋ ਨਾ ਫਰਸ਼, ਖੁਦਾਵੰਦ ਬਖਸ਼ਿੰਦੇ ਐਸ਼ੋ ਅਰਸ਼। ਜ਼ਾਂ ਪਾਕ ਜ਼ੀਰਸਤ ਜ਼ਾਹਿਰ ਜ਼ਹੂਰ, ਅਤਾ ਮੀ ਦਹਦ ਹਮਚੂ ਹਾਜ਼ਰ ਹਜ਼ੂਰ। ਅਤਾ ਬਖਸ਼ੋ ਪਾਕ ਪਰਵਰਦਿਗਾਰ, ਰਹੀਮ ਅਸਤ ਰੋਜ਼ੀ ਦਹਦ ਹਰ ਦਿਆਰ।
ਇਹ ਸਾਰੀਆਂ ਗੱਲਾਂ, ਇਹ ਸਾਰਾ ਇਤਿਹਾਸ, ਇਹ ਸਾਰਾ ਗੁਰਬਾਣੀ ਬਾਰੇ ਤੁਹਾਨੂੰ ਸਿਖਾਇਆ ਕਿਹਨੇ?
ਜੀ, ਇਹ ਮੇਰੇ ਮਾਤਾ ਪਿਤਾ ਦੇ ਦੇਣ ਸਦਕਾ ਅਤੇ ਮੇਰੇ ਅਧਿਆਪਕ ਸਾਹਿਬਾਨ ਸਦਕਾ ਅਤੇ ਅਕਾਲ ਪੁਰਖ ਦੀ ਕਿਰਪਾ ਸਦਕਾ।
ਕਿਰਪਾ ਸਦਕਾ। ਕੁਝ ਬੱਚਿਆਂ ਨੂੰ ਜਿਹੜੇ ਗੁਰਬਾਣੀ ਤੋਂ ਟੁੱਟ ਰਹੇ ਨੇ ਜਾਂ ਇਤਿਹਾਸ ਤੋਂ ਟੁੱਟ ਰਹੇ ਨੇ, ਕੋਈ ਮੈਸੇਜ ਦੇਣਾ ਚਾਹੋਗੇ?
ਜੀ, ਇਹ ਮੈਂ ਇਹੋ ਹੀ ਮੈਸੇਜ ਦਊਂਗਾ ਕਿ ਅਕਾਲ ਪੁਰਖ ਮਹਾਰਾਜ ਜੀ ਦੀ ਕਿਰਪਾ ਸਦਕਾ ਜੇ ਮਾਤਾ ਪਿਤਾ ਸਹਿਯੋਗ ਕਰਨ ਤਾਂ ਫਿਰ ਉਹ ਇਸ ਤਰ੍ਹਾਂ ਦੇ ਫਿਰ ਉਹ ਦਿਨ ਦੂਰ ਨਹੀਂ ਜਦੋਂ ਆਪਣੀ ਕੌਮ ਬਾਕੀਆਂ ਕੌਮਾਂ ਵਾਂਗ ਫਿਰ ਤੋਂ ਚੜ੍ਹਦੀ ਕਲਾ ਦੇ ਵਿੱਚ ਹੋ ਜੂਗੀ।
ਇੱਕ ਮੋਬਾਈਲ ਨੰਬਰ ਆਪਣਾ ਬੋਲ ਦਿਓ, ਜੇ ਕੋਈ ਤੁਹਾਨੂੰ ਸਿੱਖ ਸੰਗਤਾਂ ਜਾਂ ਕੋਈ ਬੱਚਾ ਜਾਂ ਕੋਈ ਗੁਰਮਤਿ ਦੇ ਜਿਹੜੇ ਲੋਕ ਜਾਣੂ ਨੇ, ਉਹ ਤੁਹਾਡੇ ਨਾਲ ਕੋਈ ਗੱਲਬਾਤ ਕਰਨੀ ਚਾਹੁੰਦੇ ਹੋਣ।
7658022062।
ਦੁਬਾਰਾ ਬੋਲ ਦਿਓ।
7658022062।
ਸੋ ਇਹ ਸਨ ਕਾਕਾ ਵਿਸ਼ਾਲਪ੍ਰੀਤ ਜੀ। ਮੇਰੇ ਸਵਾਲ ਖਤਮ ਹੋ ਗਏ ਨੇ, ਸ਼ਾਇਦ ਇਧਰੋਂ ਗਿਆਨ ਅਜੇ ਵੀ ਖਤਮ ਨਹੀਂ ਹੋਇਆ। ਤੇ ਸਾਡੀ ਹਮੇਸ਼ਾ ਕੋਸ਼ਿਸ਼ ਰਹਿੰਦੀ ਹੈ ਕਿ ਇਹੋ ਜਿਹੇ ਬੱਚੇ ਜਿਹੜੇ ਗੁਰਬਾਣੀ ਦੇ ਨਾਲ ਜੁੜੇ ਨੇ ਜਾਂ ਇਤਿਹਾਸ ਦੇ ਨਾਲ ਜੁੜੇ ਨੇ, ਵੱਧ ਤੋਂ ਵੱਧ ਇਹਨਾਂ ਬੱਚਿਆਂ ਦੀ ਸਪੋਰਟ ਕਰੀਏ। ਇਹ ਬਹੁਤ ਹੀ ਛੋਟਾ ਜਿਹਾ ਪਰਿਵਾਰ ਹੈ, ਦੋ ਬੱਚੇ ਨੇ ਪਰਿਵਾਰ ਦੇ ਵਿੱਚ, ਤੇ ਇਹਨਾਂ ਦੇ ਪਿਤਾ ਦੀ ਥੋੜ੍ਹੇ ਚਿਰ ਪਹਿਲਾਂ ਡੈਥ ਹੋ ਚੁੱਕੀ ਹੈ, ਉਹ ਦੁਨੀਆ ਤੋਂ ਗਮਨ ਕਰ ਚੁੱਕੇ ਨੇ। ਉਹਨਾਂ ਦਾ ਵੀ ਬਹੁਤ ਪਿਆਰ ਸੀ ਗੁਰੂ ਘਰ ਦੇ ਨਾਲ ਤੇ ਮੈਂ ਨਿੱਜੀ ਵੀ ਉਹਨਾਂ ਨੂੰ ਕਾਫੀ ਸਮਾਂ ਵਿਚਰਿਆ ਉਹਨਾਂ ਦੇ ਨਾਲ, ਕਿਉਂਕਿ ਸ਼ਬਦ ਚੌਂਕੀਆਂ ਦੇ ਵਿੱਚ ਅਕਸਰ ਉਹ ਜਾਂਦੇ ਰਹਿੰਦੇ ਸਨ ਤੇ ਮੈਂ ਵੀ ਉਹਨਾਂ ਦੇ ਨਾਲ ਕਈ ਵਾਰੀ ਸੰਗਤ ਕਰਨ ਦਾ ਮੈਨੂੰ ਵੀ ਮੌਕਾ ਮਿਲਿਆ ਇਹਨਾਂ ਦੇ ਪਿਤਾ ਜੀ ਦਾ, ਤੇ ਬਹੁਤ ਵਧੀਆ ਸੁਭਾਅ ਦੇ ਮਾਲਕ ਸੀ। ਇਹ ਸਾਰੀ ਦੇਣ, ਸਾਰੀ ਲਗਨ ਜਿਹੜੀ ਆ ਉਹਨਾਂ ਦੀ ਲੱਗੀ ਹੋਈ ਹੈ। ਮਾਤਾ ਪਿਤਾ ਜਿਹੜੇ ਆ ਉਹ ਬੱਚੇ ਨੂੰ ਸਤਿਕਾਰ ਦਿੰਦੇ ਨੇ, ਬੱਚੇ ਨੂੰ ਬਿਠਾਉਂਦੇ ਨੇ, ਗੁਰਬਾਣੀ ਦੇ ਨਾਲ ਜੋੜਦੇ ਨੇ। ਇਹ ਲੋਕਾਂ ਕੋਲ ਤਾਂ ਮੋਬਾਈਲ ਹੈ ਖੇਡਣ ਵਾਸਤੇ, ਪਰ ਇਹਦੇ ਕੋਲ ਧਾਰਮਿਕ ਗ੍ਰੰਥ ਨੇ। ਇਹ ਧਾਰਮਿਕ ਕਿਤਾਬਾਂ ਪੜ੍ਹਦਾ ਹੈ, ਧਾਰਮਿਕ ਗਿਆਨ ਬਟੋਰਦਾ ਹੈ, ਹੋਰ ਵੀ ਜਿੱਥੋਂ ਜਿੱਥੋਂ ਵੀ ਗਿਆਨ ਇਹਨੂੰ ਪ੍ਰਾਪਤ ਹੁੰਦਾ ਹੈ, ਇਹ ਲੈ ਕੇ ਆਉਂਦਾ ਹੈ ਤੇ ਸਿੱਖ ਸੰਗਤਾਂ ਦੇ ਰੂਬਰੂ ਕਰਦਾ ਹੈ। ਸੋ ਅੱਜ ਦੀ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤੇ ਸਾਡੀਆਂ ਗਲਤੀਆਂ ਜਿਹੜੀਆਂ ਉਹ ਵੀ ਜ਼ਰੂਰ ਦੱਸਿਓ, ਕਿਉਂਕਿ ਇਨਸਾਨ ਜਿਹੜਾ ਉਹ ਭੁੱਲਣਹਾਰ ਹੈ ਹਮੇਸ਼ਾ ਹੀ। ਗੁਰਬਾਣੀ ਤੇ ਇਤਿਹਾਸ ਜਿਹੜਾ ਵਾ ਬਹੁਤ ਉੱਚੇ ਲੈਵਲ ਦੀ ਗੱਲਾਂ ਬਾਤਾਂ ਨੇ, ਇਹ ਛੋਟੀਆਂ ਗੱਲਾਂ ਨਹੀਂ, ਕਿਉਂਕਿ ਜੇ ਆਪਾਂ ਸਿੱਖ ਇਤਿਹਾਸ ਨੂੰ ਪੜ੍ਹੀਏ ਤੇ ਬਹੁਤ ਸਾਰੀਆਂ ਕੁਰੀਤੀਆਂ ਸਾਡੇ ਕੋਲੋਂ ਵੀ ਰਹਿ ਜਾਂਦੀਆਂ। ਕਈ ਵਾਰੀ ਬਹੁਤ ਸਾਰਾ ਕਿਤਾਬਾਂ ਦੇ ਵਿੱਚ ਵੀ ਰਲਾ ਜਿਹੜਾ ਉਹ ਸਾਨੂੰ ਮਿਲ ਜਾਂਦਾ ਹੈ। ਅਸੀਂ ਅੱਜ ਕੋਸ਼ਿਸ਼ ਕੀਤੀ ਕਿ ਮੋਟੀ-ਮੋਟੀ ਜਾਣਕਾਰੀ ਜਿੰਨੀ ਕੁ ਸਾਨੂੰ ਯਾਦ ਹੈ, ਓਨੀ ਕੁ ਆਪਾਂ ਵਿਸ਼ਾਲਪ੍ਰੀਤ ਸਿੰਘ ਤੋਂ ਲੈ ਸਕੀਏ। ਸੋ ਅੱਜ ਦੀ ਵੀਡੀਓ ਤੇ ਇੱਥੇ ਹੀ ਸਮਾਪਤੀ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।